ਦੋਸਤੋ, ਦੇਸ਼ ਦੇ ਵਿੱਚ ਅੰਧ ਵਿਸ਼ਵਾਸ ਦਾ ਜਿਹੜਾ ਹਾਲ ਹੈ, ਉਹ ਬਹੁਤ ਬੁਰਾ ਹੈ। ਲੋਕੀ ਅੰਧ ਵਿਸ਼ਵਾਸ ਦੇ ਵਿੱਚ ਬੁਰੀ ਤਰ੍ਹਾਂ ਨਾਲ ਫਸੇ ਪਏ ਨੇ। ਪਾਂਡੇ, jyotishi, ਮੌਲਵੀ, ਮੁੱਲਾ, ਬਹੁਤ ਸਾਰੇ ਲੋਕ ਉਹਨਾਂ ਦੀ ਲੁੱਟ ਕਰ ਰਹੇ ਨੇ ਤੇ ਇਸ ਨੂੰ ਲੈ ਕੇ ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਨੂੰ ਦੇਸ਼ ਦੇ ਵਿੱਚ ਬਣਾਉਣ ਲਈ, ਲਾਗੂ ਕਰਨ ਦੇ ਲਈ ਗੱਲ ਚੱਲ ਰਹੀ ਆ। ਇਸੇ ਦੇ ਤਹਿਤ punjab ਤੋਂ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਅਰੋੜਾ ਜੀ, ਉਹਨਾਂ ਵੱਲੋਂ ਰਾਜ ਸਭਾ ਦੇ ਵਿੱਚ ਇੱਕ ਪ੍ਰਾਈਵੇਟ ਬਿੱਲ ਲਿਆਂਦਾ ਜਾ ਰਿਹਾ ਹੈ, ਜਿਸ ਦੇ ਤਹਿਤ ਕਿਹਾ ਜਾ ਰਿਹਾ ਹੈ ਕਿ ਦੇਸ਼ ਦੇ ਵਿੱਚ ਇੱਕ ਕਾਨੂੰਨ ਬਣੇਗਾ, ਅੰਧ ਵਿਸ਼ਵਾਸ ਵਿਰੋਧੀ ਅਤੇ ਕਾਲਾ ਜਾਦੂ ਰੋਕੂ ਐਕਟ। ਇਸੇ ਦੇ ਤਹਿਤ ਕਾਫੀ ਸਮੇਂ ਤੋਂ punjab ਦੇ ਵਿੱਚ ਤਰਕਸ਼ੀਲ ਸੁਸਾਇਟੀ punjab ਬੜੀ ਲੰਬੇ ਸਮੇਂ ਤੋਂ ਕੰਮ ਕਰ ਰਹੀ ਆ ਤੇ ਉਹ ਮੰਗ ਕਰ ਰਹੀ ਆ ਕਿ ਅਜਿਹਾ ਕਾਨੂੰਨ punjab ਦੇ ਵਿੱਚ ਹੋਣਾ ਚਾਹੀਦਾ। ਇਸ ਨੂੰ ਲੈ ਕੇ ਅਸੀਂ ਤਰਕਸ਼ੀਲ ਸੁਸਾਇਟੀ ਦੇ ਵੱਖ-ਵੱਖ ਆਗੂਆਂ ਨਾਲ ਗੱਲ ਕੀਤੀ ਅਤੇ ਜਾਣਿਆ ਕਿ ਜਿਹੜਾ ਕਦੋਂ ਕੁ ਤੋਂ ਤਰਕਸ਼ੀਲ ਸੁਸਾਇਟੀ ਇਸ ਦੀ ਮੰਗ ਕਰ ਰਹੀ ਆ, ਕੀ ਕੀ ਐਕਟੀਵਿਟੀਜ਼ ਉਸ ਵੱਲੋਂ ਉਲੀਕੀਆਂ ਗਈਆਂ ਨੇ ਤੇ ਉਸ ਖਰੜੇ ਦੇ ਵਿੱਚ ਹੈ ਕੀ। ਤੇ ਅੰਤ ਦੇ ਵਿੱਚ ਅਸੀਂ ਇਹ ਵੀ ਜਾਣਿਆ ਕਿ ਜੇਕਰ ਇਹ ਇੱਕ ਆਮ ਆਦਮੀ ਪਾਰਟੀ ਦਾ ਐਮਪੀ ਇਹਨੂੰ ਦੇਸ਼ ਦੀ ਰਾਜਧਾਨੀ ਦੇ ਵਿੱਚ ਅਜਿਹਾ ਕਾਨੂੰਨ ਪ੍ਰਾਈਵੇਟ ਬਿੱਲ ਦੇ ਰੂਪ ਦੇ ਵਿੱਚ ਪੇਸ਼ ਕਰ ਰਿਹਾ, ਤਾਂ ਕੀ ਆਮ ਆਦਮੀ ਪਾਰਟੀ punjab ਦੇ ਵਿੱਚ ਇਸ ਨੂੰ ਲੈ ਕੇ ਆ ਰਹੀ ਆ ਕਿ ਨਹੀਂ? ਇਸ ਦੇ ਬਾਰੇ ਦੇ ਵਿੱਚ ਅਸੀਂ ਤਰਕਸ਼ੀਲ ਸੁਸਾਇਟੀ ਦੇ ਆਗੂਆਂ ਦੀ ਪ੍ਰਤੀਕਿਰਿਆ ਜਾਣੀ ਹੈ ਅਤੇ ਅੱਗੇ ਦੀ ਰਣਨੀਤੀ ਦੇ ਬਾਰੇ ਦੇ ਵਿੱਚ ਜਾਣਿਆ ਹੈ। ਇਸ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਹੈ ਐਡਵੋਕੇਟ ਹਰਿੰਦਰ ਲਾਲੀ ਜੀ ਨਾਲ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਤਰਕਸ਼ੀਲ ਸੁਸਾਇਟੀ punjab ਦੇ ਕਾਨੂੰਨੀ ਵਿਭਾਗ ਦੇ ਆਗੂ ਰਹਿੰਦਿਆਂ ਇਸ ਦਾ ਖਰੜਾ ਤਿਆਰ ਕੀਤਾ। ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਅਤੇ ਨਾਲ ਹੀ ਅਸੀਂ ਗੱਲਬਾਤ ਕੀਤੀ ਹੈ ਮੌਜੂਦਾ ਤਰਕਸ਼ੀਲ ਸੁਸਾਇਟੀ punjab ਦੇ ਕਾਨੂੰਨ ਵਿਭਾਗ ਦੇ ਮੁਖੀ ਜਸਵਿੰਦਰ ਫਗਵਾੜਾ ਜੀ ਨਾਲ ਅਤੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ। ਤੇ ਆਓ, ਬਿਨਾਂ ਕਿਸੇ ਦੇਰੀ ਦੇ ਦਿਖਾਉਂਦੇ ਹਾਂ ਸਾਡੀ ਉਹਨਾਂ ਨਾਲ ਕੀਤੀ ਹੋਈ ਗੱਲ। ਸਾਡੇ ਨਾਲ ਸਾਥੀ ਐਡਵੋਕੇਟ ਹਰਿੰਦਰ ਲਾਲੀ ਜੀ ਸ਼ਾਮਲ ਹੋ ਰਹੇ ਨੇ, ਇਹਨਾਂ ਨਾਲ ਅਸੀਂ ਗੱਲ ਕਰਾਂਗੇ। ਲਾਲੀ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ।
ਲਾਲੀ ਜੀ, ਅੰਧ ਵਿਸ਼ਵਾਸ ਵਿਰੋਧੀ ਕਾਨੂੰਨ ਬਣਾਉਣ ਦੇ ਲਈ ਤੁਸੀਂ ਇੱਕ ਖਰੜਾ ਤਿਆਰ ਕੀਤਾ ਸੀ, ਕਿੰਨਾ ਕੁ ਸਮਾਂ ਹੋ ਗਿਆ ਤੇ ਉਹ ਖਰੜਾ ਸਬਮਿਟ ਕੀਤਾ ਗਿਆ ਸੀ, ਉਹਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋ।
ਜਦੋਂ ਮੈਂ ਤਰਕਸ਼ੀਲ ਸੁਸਾਇਟੀ ਦੇ ਵਿੱਚ ਕੰਮ ਕਰਦਾ ਹੁੰਦਾ ਸੀ, ਉਸ ਵੇਲੇ ਇੱਕ ਤਰਕਸ਼ੀਲ ਅਤੇ ਵਕੀਲ ਕਾਰਕੁਨ ਹੋਣ ਦੇ ਨਾਤੇ ਮੈਂ ਅੰਧ ਵਿਸ਼ਵਾਸ ਰੋਕੂ ਕਾਨੂੰਨ ਦਾ ਖਰੜਾ ਤਿਆਰ ਕੀਤਾ ਸੀ, ਜੋ ਸਾਰੇ ਹੀ punjab ਦੇ ਐਮਐਲਏਜ਼ ਨੂੰ ਸਾਲ 2017 ਵਿੱਚ ਸੌਂਪਿਆ ਗਿਆ ਸੀ ਮੰਗ ਪੱਤਰ ਦੇ ਨਾਲ। 2017 ਦੇ ਵਿੱਚ punjab ਦੀ ਅਸੈਂਬਲੀ ਦੇ ਪੂਰੇ ਹਾਊਸ ਨੇ ਉਸ ਨੂੰ, ਖਰੜੇ ਨੂੰ ਪੂਰੀ ਤਰ੍ਹਾਂ ਪਾਸ ਕਰ ਦਿੱਤਾ ਗਿਆ ਸੀ ਤੇ punjab ਸਰਕਾਰ ਨੂੰ ਪੁਰਜ਼ੋਰ ਸਿਫਾਰਿਸ਼ ਕੀਤੀ ਗਈ ਸੀ ਕਿ ਇਹਨੂੰ ਕਾਨੂੰਨ ਬਣਾਇਆ ਜਾਵੇ। ਉਸ ਤੋਂ ਬਾਅਦ ਸਾਲ 2018 ਦੇ ਵਿੱਚ punjab ਦੇ ਸਾਰੇ ਦੇ ਸਾਰੇ 117 ਐਮਐਲਏਜ਼ ਨੂੰ ਅੰਧ ਵਿਸ਼ਵਾਸ ਰੋਕੂ ਕਾਨੂੰਨ ਦਾ ਖਰੜਾ ਸਮੇਤ ਮੰਗ ਪੱਤਰ ਅਤੇ ਪੁਰਾਣੀ ਮੰਗ ਪੱਤਰ ਦੇ ਯਾਦ ਕਰਵਾ ਕੇ ਦੁਬਾਰੇ ਫਿਰ ਸੌਂਪਿਆ ਗਿਆ। ਤੇ ਉਹ ਸਾਲ ਯਾਨੀ ਕਿ 2018 ਦੇ ਵਿੱਚ ਵੀ ਪੰਜਾਬ ਅਸੈਂਬਲੀ ਦੇ ਪੂਰੇ ਸਦਨ ਵੱਲੋਂ ਸਰਬਸੰਮਤੀ ਦੇ ਨਾਲ ਉਸ ਖਰੜੇ ਨੂੰ ਪ੍ਰਵਾਨ ਕਰਕੇ ਪੰਜਾਬ ਦੀ ਕੈਬਨਿਟ ਨੂੰ ਪੁਰਜ਼ੋਰ ਸਿਫਾਰਸ਼ ਕੀਤੀ ਗਈ ਸੀ ਕਿ ਉਹਨੂੰ ਕਾਨੂੰਨ ਬਣਾਇਆ ਜਾਵੇ। ਪਰ ਪੰਜਾਬ ਦੀ ਕੈਬਨਿਟ ਵੱਲੋਂ ਜਾਂ ਜਿਹੜੇ ਜੁਡੀਸ਼ੀਅਲ ਡਿਪਾਰਟਮੈਂਟ ਦੇ ਕਾਨੂੰਨ ਦੇ ਨਾਲ ਸੰਬੰਧਿਤ ਜਿਹੜਾ ਪੰਜਾਬ ਸਰਕਾਰ ਦਾ ਮਹਿਕਮਾ ਹੁੰਦਾ ਹੈ, ਮੇਰੀ ਜਾਣਕਾਰੀ ਮੁਤਾਬਕ ਉਹਦੇ ਵੱਲੋਂ ਅਜੇ ਤੱਕ ਹੋਰ ਕੋਈ ਕਾਰਵਾਈ ਨਹੀਂ ਕੀਤੀ ਗਈ। ਪਿਛਲੇ ਸਾਲ ਫੇਰ ਪੰਜਾਬ ਦੇ ਸਾਰੇ ਐਮਐਲਏ ਨੂੰ ਉਹੀ ਪੁਰਾਣੀਆਂ ਦੋ ਜੋ ਕਾਰਵਾਈਆਂ ਹੋਈਆਂ ਸੀਗੀਆਂ, ਪੰਜਾਬ ਅਸੈਂਬਲੀ ਦੀ ਵੈਬਸਾਈਟ ਦੇ ਉੱਤੇ ਵੀ ਉਹ ਮੌਜੂਦ ਨੇ, ਅੱਜ ਕੋਈ ਵੀ ਸਰੋਤਾ ਆਪਣਾ ਦੇਖ ਸਕਦਾ ਹੈ। ਤੀਜੀ ਵਾਰੀ ਫੇਰ ਪਿਛਲੇ ਸਾਲ ਸਾਰੇ ਐਮਐਲਏ ਨੂੰ ਦਿੱਤਾ ਸੀਗਾ ਤੇ ਹੁਣ ਮੈਨੂੰ ਪਤਾ ਲੱਗਿਆ ਕਿ ਲੁਧਿਆਣੇ ਦੇ mparora ਸਾਹਿਬ ਵੱਲੋਂ ਉਹ ਪਾਰਲੀਮੈਂਟ ਦੇ ਵਿੱਚ ਵੀ ਉਸ ਖਰੜੇ ਨੂੰ ਇੰਗਲਿਸ਼ ਰੂਪ 'ਚ ਪੇਸ਼ ਕੀਤਾ ਹੋਇਆ। ਤੇ ਲਾਸਟ ਗੱਲ ਇਹ ਹੈ ਕਿ ਇਸ ਤੋਂ ਪਹਿਲਾਂ ਵਾਲੀ ਪਲਾਨ ਦੇ ਵਿੱਚ ਜਦੋਂ ਧਰਮਵੀਰ ਗਾਂਧੀ ਪਟਿਆਲੇ ਤੋਂ ਐਮਪੀ ਹੁੰਦੇ ਸੀ, ਉਹਨਾਂ ਨੂੰ ਵੀ ਪੂਰੇ ਭਾਰਤ ਵਿੱਚ ਅੰਧ ਵਿਸ਼ਵਾਸ ਰੋਕੂ ਕਾਨੂੰਨ ਬਣਾਉਣ ਦਾ ਜੋ ਖਰੜਾ ਇੰਗਲਿਸ਼ ਦੇ ਵਿੱਚ ਤਿਆਰ ਕਰਕੇ, ਇੰਡੀਆ ਦੇ ਐਂਗਲ ਤੋਂ ਤਿਆਰ ਕਰਕੇ ਉਹ ਸੀ ਸੌਂਪਿਆ ਸੀਗਾ।
ਜੀ, ਤੇ ਇਹ ਜਿਹੜਾ ਖਰੜਾ ਹਾਲੇ ਕਾਨੂੰਨੀ ਰੂਪ ਨਹੀਂ ਲੈ ਸਕਿਆ, ਉਹਦੇ ਪਿੱਛੇ ਕੀ ਕੀ ਵੱਡੇ ਕਾਰਨ ਹੋ ਸਕਦੇ ਨੇ ਜਿਹੜਾ ਤੁਸੀਂ ਸਮਝਦੇ ਹੋ?
ਇੱਕ ਤਾਂ ਸਰਕਾਰਾਂ ਦੀ ਮੈਂ ਸਿੱਧੇ ਤੌਰ ਤੇ ਕਹੂੰਗਾ ਅਣਗਹਿਲੀ ਹੈ। ਜੋ ਸਰਕਾਰਾਂ ਦੀ ਆਈਡੀਓਲੋਜੀ ਆ, ਉਹ ਚਾਹੁੰਦੇ ਨੇ ਕਿ ਲੋਕ ਸਿਆਣੇ ਨਾ ਬਣਨ, ਸਮਝਦਾਰ ਨਾ ਬਣਨ। ਲੋਕੀ ਜਿੰਨੇ ਅਗਿਆਨੀ ਹੋਣਗੇ ਓਨੇ ਅੰਧ ਵਿਸ਼ਵਾਸੀ ਹੋਣਗੇ ਤੇ ਜਿੰਨੇ ਅਗਿਆਨੀ ਅਤੇ ਅੰਧ ਵਿਸ਼ਵਾਸੀ ਹੋਣਗੇ ਉਹਨਾਂ ਨੂੰ ਮਾਨਸਿਕ ਤੌਰ ਤੇ ਕੰਟਰੋਲ ਕਰਨਾ ਸੌਖਾ ਹੋਊਗਾ। ਸਰਕਾਰਾਂ ਆਪਣੇ ਲੋਕ ਵਿਰੋਧੀ ਨੀਤੀਆਂ ਨੂੰ ਲਾਗੂ ਕਰਦੀਆਂ ਰਹਿਣਗੀਆਂ ਇਸ ਤਰ੍ਹਾਂ ਹੀ। ਮੈਂ ਤਾਂ ਇਹ ਕਾਰਨ ਸਮਝਦਾ।
ਜੀ, ਤੇ ਦੂਸਰੇ ਮੈਨੂੰ ਇਹ ਦੱਸੋ ਵੀ ਜਿਹੜਾ ਉਸ ਵੇਲੇ ਤੁਸੀਂ ਖਰੜਾ ਬਣਾਇਆ ਸੀ ਤੇ ਇੱਕ ਖਰੜਾ ਜਿਹੜਾ ਇਸ ਵੇਲੇ mparora ਜੀ ਵੱਲੋਂ ਪੇਸ਼ ਕੀਤਾ ਜਾ ਰਿਹਾ, ਉਹਦੇ ਵਿੱਚ ਤੁਹਾਨੂੰ ਲੱਗਦਾ ਕੋਈ ਫਰਕ ਹੈ?
ਨਹੀਂ, ਮੈਨੂੰ ਤਾਂ ਕੋਈ ਫਰਕ ਨਹੀਂ ਲੱਗਿਆ, ਬਲਕਿ ਮੈਨੂੰ ਤਾਂ ਇਹ ਲੱਗਦਾ ਕਿ ਸ਼ਾਇਦ ਉਸੇ ਨੂੰ ਥੋੜ੍ਹੀ ਬਹੁਤੀ ਤਬਦੀਲੀ ਕਰਕੇ ਲੋੜ ਮੁਤਾਬਕ ਉਹਨਾਂ ਨੇ ਉਸ ਖਰੜੇ ਨੂੰ ਪੇਸ਼ ਕੀਤਾ। ਬਹੁਤ ਵਧੀਆ ਖਰੜਾ ਜਿਹੜਾ mparora ਸਾਹਿਬ ਵੱਲੋਂ ਪੇਸ਼ ਕੀਤਾ ਹੋਇਆ। ਤੇ ਮੈਂ ਤਾਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਜਿਹੜੇ ਥੋੜ੍ਹੀ ਜਿਹੀ ਵੀ ਵਿਗਿਆਨਿਕ ਸੋਚ ਰੱਖਦੇ ਨੇ, ਸਮਾਜ ਦਾ ਭਲਾ ਚਾਹੁੰਦੇ ਨੇ, ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਕਿ ਅਰੋੜਾ ਸਾਹਿਬ ਦੇ ਆਪਾਂ ਪੂਰੀ ਸਪੋਰਟ ਕਰੀਏ, ਉਹਨਾਂ ਨੂੰ ਮਿਲੀਏ, ਉਹਨਾਂ ਦੇ ਰਾਹੀਂ ਹੋਰ ਐਮਪੀਜ਼ ਨੂੰ ਮਿਲੀਏ, ਤਾਂ ਜੋ ਪੰਜਾਬ ਦੀ, ਭਾਰਤ ਦੀ ਜੋ ਪਾਰਲੀਮੈਂਟ ਹੈ ਉਹਦੇ ਵਿੱਚ ਇਹ ਖਰੜੇ ਨੂੰ ਕਾਨੂੰਨ ਦਾ ਰੂਪ ਦਿੱਤਾ ਜਾ ਸਕੇ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੂੰਗਾ ਕਿ ਪੰਜਾਬ ਦੇ ਤੋਂ ਬਿਨਾਂ ਮਹਾਰਾਸ਼ਟਰ, ਛੱਤੀਸਗੜ੍ਹ, ਬਿਹਾਰ, ਕਰਨਾਟਕਾ ਵੱਲੋਂ ਵੀ ਆਪੋ ਆਪਣੇ ਸੂਬਿਆਂ ਦੇ ਵਾਸਤੇ ਅੰਧ ਵਿਸ਼ਵਾਸਾਂ ਨੂੰ, ਮਨੁੱਖੀ ਬਲੀਆਂ ਨੂੰ ਰੋਕਣ ਵਾਸਤੇ ਕਾਨੂੰਨ ਬਣਾਏ ਹੋਏ ਨੇ, ਪਰ ਅਸੀਂ ਪਿੱਛੇ ਹਾਂ ਜੀ।
ਜੀ, ਸਾਡੇ ਨਾਲ ਤਰਕਸ਼ੀਲ ਸੁਸਾਇਟੀ ਪੰਜਾਬ ਦੇ ਕਾਨੂੰਨ ਵਿਭਾਗ ਦੇ ਮੁਖੀ ਜਸਵਿੰਦਰ ਫਗਵਾੜਾ ਜੀ ਸਾਡੇ ਨਾਲ ਸ਼ਾਮਲ ਹੋ ਰਹੇ ਨੇ। ਜਸਵਿੰਦਰ ਜੀ, ਤੁਹਾਡਾ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਜਸਵਿੰਦਰ ਜੀ, ਦੇਸ਼ ਦੇ ਵਿੱਚ ਰਾਜ ਸਭਾ ਦੇ ਵਿੱਚ mparora ਜੀ ਵੱਲੋਂ ਜਿਹੜਾ ਅੰਧਵਿਸ਼ਵਾਸ ਵਿਰੋਧੀ ਕਾਨੂੰਨ ਦਾ ਖਰੜਾ ਪੇਸ਼ ਕੀਤਾ ਜਾ ਰਿਹਾ, ਬਿੱਲ ਪੇਸ਼ ਕੀਤਾ ਜਾ ਰਿਹਾ ਐਜ਼ ਏ ਪ੍ਰਾਈਵੇਟ ਬਿੱਲ, ਇਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਪ੍ਰਾਈਵੇਟ ਬਿੱਲ ਨੂੰ ਤੇ ਇਸ ਤਰ੍ਹਾਂ ਢੰਗ ਨਾਲ ਦੇਖ ਰਹੇ ਜੀ, ਇਹਨੂੰ ਜੀ ਆਇਆਂ ਤਾਂ ਕਵਾਂਗੇ ਅਸੀਂ ਕਿ ਭਾਰਤ ਦੀ ਰਾਜ ਸਭਾ ਦੇ ਵਿੱਚ ਜਿਹੜਾ ਉਹ ਪੇਸ਼ ਕਰਨ ਦਾ ਬਿੱਲ ਆਈ ਆ ਸੰਸਦ ਮੈਂਬਰ ਵੱਲੋਂ। ਤੇ ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਗੌਰਮੈਂਟ ਨੂੰ ਇੱਕ ਜ਼ਿੰਮੇਵਾਰੀ, ਮੌਜੂਦਾ ਗੌਰਮੈਂਟ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਉਹ ਗੌਰਮੈਂਟ ਜ਼ਿੰਮੇਵਾਰੀ ਨਹੀਂ ਨਿਭਾ ਰਹੀ। ਜਦੋਂ ਪ੍ਰਾਈਵੇਟ ਬਿੱਲ ਪੇਸ਼ ਕੀਤਾ ਜਾਂਦਾ ਤੇ ਜੇਕਰ ਉਹ ਮਿਨਿਸਟਰੀ ਨੂੰ ਇਹ ਲੱਗੇ ਕਿ ਇਹਨੂੰ ਅਸੀਂ ਅੱਗੇ ਤੋਰਨਾ ਤਾਂ ਤੋਰਦੇ, ਨਹੀਂ ਤਾਂ ਨਾਲ ਦੀ ਨਾਲ ਹੀ ਉਹ ਬਿੱਲ ਖਤਮ ਹੋ ਜਾਂਦਾ ਆਪਣੇ ਆਪ ਹੀ। ਤੇ ਮੈਨੂੰ ਇਹ ਲੱਗਦਾ ਕਿ ਗੌਰਮੈਂਟ ਜਿਹੜੀ ਆ, ਚਾਹੇ punjab ਗੌਰਮੈਂਟ ਆ ਚਾਹੇ ਸੈਂਟਰ ਗੌਰਮੈਂਟ ਆ, ਉਹਨੂੰ ਸੰਜੀਦਾ ਯਤਨ ਕਰਨੇ ਚਾਹੀਦੇ ਭਾਰਤ ਦੇ ਅੰਧ ਵਿਸ਼ਵਾਸ, ਕਾਲੇ ਜਾਦੂ ਮੰਤਰ ਵਾਲੇ ਮਾਮਲੇ ਉੱਤੇ ਸੰਜੀਦਾ ਯਤਨ ਕਰਨ ਦੀ ਲੋੜ ਆ। ਇਹ ਜੋ ਸੰਸਦ ਮੈਂਬਰ ਵੱਲੋਂ ਪੇਸ਼ ਕੀਤਾ ਜਾ ਰਿਹਾ, ਇਹਨੂੰ ਤੇ ਜੀ ਆਇਆਂ ਕਵਾਂਗੇ ਅਸੀਂ।
ਜੀ, ਤੇ ਸੁਸਾਇਟੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਤੁਸੀਂ ਵੀ ਇਹ ਕਾਰਜਭਾਰ ਸੰਭਾਲਿਆ ਹੈਗਾ, punjab ਦੇ MLAs, ਵਿਧਾਇਕਾਂ ਨੂੰ, ਮੰਤਰੀਆਂ ਨੂੰ ਵੀ ਜਿਹੜੇ ਮੰਗ ਪੱਤਰ ਹੈਗੇ ਨੇ ਦਿੱਤੇ ਗਏ ਨੇ ਬਾਰ-ਬਾਰ, ਤੇ ਤੁਹਾਡੇ ਵੱਲੋਂ ਪਰਸਨਲੀ ਵੀ ਸ਼ਾਇਦ ਜਿਹੜਾ ਸੀਗਾ ਕਿਸੇ ਮੰਤਰੀ ਨਾਲ ਮੁਲਾਕਾਤ ਕੀਤੀ ਸੀ ਜਾਂ ਪਾਰਲੀਮਾਨੀ ਸਕੱਤਰ ਨਾਲ ਕੀਤੀ ਸੀ, ਉਹਦੇ ਬਾਰੇ ਥੋੜ੍ਹਾ ਮੈਨੂੰ ਦੱਸੋ।
ਜੀ ਜੀ। ਪਿਛਲੇ 2 ਸਾਲ ਦੀ ਗੱਲ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਤਰਕਸ਼ੀਲ ਸੁਸਾਇਟੀ ਪਿਛਲੇ 10-11 ਸਾਲ ਤੋਂ ਲਗਾਤਾਰ ਯਤਨ ਕਰ ਰਹੀ ਹੈ ਕਿ punjab ਦੇ ਵਿੱਚ ਜਿਹੜੇ ਹਾਲਾਤ ਆ, ਇਹ ਵਿਕਸਿਤ ਸੂਬਾ ਗਿਣਿਆ ਗਿਆ, ਇਹਦੇ ਉੱਤੇ ਇਹ ਮੰਨਿਆ ਜਾਊਗਾ ਕਿ ਇਹਦੇ ਉੱਤੇ ਬਹੁਤ ਸਾਰੇ ਰਹਿਬਰਾਂ ਨੇ ਕੰਮ ਕੀਤਾ ਅੰਧ ਵਿਸ਼ਵਾਸਾਂ ਦੇ ਖਿਲਾਫ ਤੇ ਵੱਡੀਆਂ ਗੱਲਾਂ ਕਹੀਆਂ ਆ ਕਿ ਇਹ ਅੰਧ ਵਿਸ਼ਵਾਸ ਖਤਮ ਹੋਣੇ ਚਾਹੀਦੇ ਆ, ਪਰ ਸਰਕਾਰ ਨੇ ਕੋਈ ਬਹੁਤਾ ਇਹਦੇ ਤੇ ਪੌਰਖ ਨਹੀਂ ਕੀਤਾ ਤੇ ਹਾਲਾਤ ਬੜੇ ਮਾੜੇ ਬਣੇ ਹੋਏ ਆ। ਅਸੀਂ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਵਾਲੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਇਹਦੇ ਵਿੱਚ ਅਸੀਂ ਮੰਗ ਪੱਤਰ ਦਿੱਤੇ 2 ਵਾਰੀ MLA ਸਾਹਿਬਾਨ ਨੂੰ, ਸਮੂਹ MLA ਨੂੰ punjab ਦੇ।
ਜੀ।
ਫਿਰ ਅਸੀਂ ਉੱਤੇ ਵੀ ਕੋਈ ਖਾਸ ਤਵੱਜੋ ਨਹੀਂ ਦਿੱਤੀ ਗਈ, ਖਾਸ ਕੀ ਦਿੱਤੀ ਨਹੀਂ ਗਈ ਜੀ ਤਵੱਜੋ, ਖਾਸ ਤਾਂ ਛੱਡ ਹੀ ਦਿਓ, ਬਿਲਕੁਲ ਤਵੱਜੋ ਨਹੀਂ ਦਿੱਤੀ ਗਈ। ਫਿਰ ਅਸੀਂ ਜਿਹੜੇ ਇੱਥੋਂ ਦੇ ਡਿਪਟੀ ਸਪੀਕਰ ਆ punjab ਵਿਧਾਨ ਸਭਾ ਦੇ ਸ਼੍ਰੀ ਰੋੜੀ ਜੀ, ਉਹਨਾਂ ਨੂੰ ਵੀ ਅਸੀਂ ਮਿਲੇ, ਪਰਸਨਲੀ ਮਿਲੇ ਜਾ ਕੇ ਇੱਕ ਵਫਦ ਦੇ ਰੂਪ ਵਿੱਚ। ਉਹਨਾਂ ਨੂੰ ਜਿਹੜਾ ਪਹਿਲੋਂ ਬਿੱਲ ਲਾਲੀ ਹੁਣਾਂ ਦੇ ਸਮੇਂ ਤੇ ਪੇਸ਼ ਕੀਤਾ ਗਿਆ ਸੀ, ਉਹ ਬਿੱਲ ਦਾ ਖਰੜਾ ਵੀ ਦਿੱਤਾ, ਟਾਈਮ ਟੂ ਟਾਈਮ ਕੀਤੀਆਂ ਗਤੀਵਿਧੀਆਂ ਬਾਰੇ ਵੀ ਉਹਨਾਂ ਨੂੰ ਦੱਸਿਆ ਗਿਆ। ਉਹਨਾਂ ਨੇ ਆਸ਼ਵਾਸਨ ਦਵਾਇਆ, ਹਾਂ ਗੱਲ ਤਾਂ ਤੁਹਾਡੀ ਬਹੁਤ ਵਧੀਆ ਹੈ, ਇਹ ਹੋਣਾ ਚਾਹੀਦਾ ਇੱਥੇ, ਪਰ ਕਾਰਵਾਈ ਉੱਤੇ ਜ਼ੀਰੋ ਰਹੀ ਹੈ। ਫਿਰ ਅਸੀਂ ਪਾਰਲੀਮਾਨੀ ਸੈਕਟਰੀ ਜਿਹੜੇ ਵਿਧਾਨ ਸਭਾ ਦੇ ਸੈਕਟਰੀ ਹੈਗੇ ਆ, ਉਹਨਾਂ ਨੂੰ ਸ਼੍ਰੀ ਕਿਤਨਾ ਜੀ ਆ, ਮੇਬੀ ਨਾਮ ਉਹਨਾਂ ਦਾ ਉਕਦਾ ਨਾ ਹੋਵਾਂ ਮੈਂ, ਉਹਨਾਂ ਨੂੰ ਮਿਲੇ। ਉਹਨਾਂ ਨੇ ਫਿਰ ਸਾਨੂੰ ਇਹ ਦੱਸਿਆ ਵੀ ਜਿਹੜਾ ਬਿੱਲ ਤੁਹਾਡੇ ਵੱਲੋਂ ਪੇਸ਼ ਕੀਤਾ ਗਿਆ ਸੀਗਾ, ਇੱਕ ਨਾਮ ਤੇ ਕੀ ਲੈਣਾ ਉਸ MLA ਦਾ ਵੀ ਮੈਂ, ਉਹਨਾਂ ਵੱਲੋਂ ਰੱਖਿਆ ਗਿਆ ਪ੍ਰਾਈਵੇਟ ਬਿੱਲ ਸੀਗਾ ਤੇ ਉਹ ਨਾਲ ਹੀ ਖਤਮ ਹੋ ਗਿਆ ਤੇ ਸਰਕਾਰ ਵੱਲੋਂ ਇਹ ਤੇ ਕੋਈ ਯਤਨ ਨਹੀਂ। ਜਿਹੜਾ ਪੱਤਰ ਵਿਵਹਾਰ ਕੀਤਾ ਗਿਆ ਉਹਦੇ ਵਾਪਸੀ ਜਵਾਬ 'ਚ ਇੱਕ ਦੋ ਚਿੱਠੀਆਂ ਜ਼ਰੂਰ ਆਈਆਂ ਸਾਨੂੰ ਕਿ ਇਹ ਕਾਨੂੰਨ ਵਿਭਾਗ ਨੂੰ ਭੇਜ ਦਿੱਤਾ ਗਿਆ ਆ। ਡਾਇਰੈਕਟ punjab ਦੇ ਮੁੱਖ ਮੰਤਰੀ ਸ਼੍ਰੀਮਾਨ ਭਗਵੰਤ ਸਿੰਘ ਹੁਣਾਂ ਦੇ ਨਾਮ ਦੇ ਉੱਤੇ ਵੀ, ਭਗਵੰਤ ਮਾਨ ਹੁਣਾਂ ਦੇ ਨਾਂ ਦੇ ਉੱਤੇ ਵੀ ਪੰਜਾਬ ਦੇ ਸਮੂਹ ਤਹਿਸੀਲਾਂ ਜ਼ਿਲ੍ਹਿਆਂ ਦੇ ਵਿੱਚੋਂ ਮੰਗ ਪੱਤਰ ਭੇਜੇ ਗਏ, ਪਰ ਉਹਦੇ ਤੇ ਕੋਈ ਐਕਸ਼ਨ ਜਿਹੜਾ ਹੋਣਾ ਚਾਹੀਦਾ, ਐਕਸ਼ਨ ਕਿਸੇ ਕਿਸਮ ਦਾ ਨਹੀਂ ਦਿਸ ਪਾ ਰਿਹਾ।
ਤੇ ਇਹਦੇ ਸੰਬੰਧ ਦੇ ਵਿੱਚ ਜਿਹੜਾ ਮੁੱਖ ਮੰਤਰੀ ਸਾਹਿਬ ਹੈਗੇ ਨੇ, ਉਹਨਾਂ ਨਾਲ ਵੀ ਕੋਈ ਤਾਲਮੇਲ ਕੀਤਾ ਗਿਆ, ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਗਈ?
ਸਰ, ਉਹਨਾਂ ਨਾਲ ਤਾਲਮੇਲ ਕੋਈ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਬਹੁਤ ਸੌਖਾ ਹੋਣ ਦੀ ਸੰਭਾਵਨਾ ਹੁੰਦੀ ਹੋਊ। ਇੰਨੀਆਂ ਲੜ ਰਹੀਆਂ ਜਥੇਬੰਦੀਆਂ ਪੰਜਾਬ 'ਚ, ਮਜ਼ਦੂਰ ਜਥੇਬੰਦੀਆਂ, ਇੱਕ ਵਾਰੀ ਸਮਾਂ ਨਹੀਂ ਦਿੱਤਾ ਉਹਨਾਂ ਨੇ। ਤੇ ਮੈਨੂੰ ਲੱਗਦਾ ਜਿੰਨੀਆਂ ਭਗਵੰਤ ਮਾਨ ਜੀ ਦੀਆਂ ਗੱਲਾਂ ਸੀ, ਉਹਦੇ ਵਿੱਚੋਂ ਜੇ ਸੰਜੀਦਗੀ ਵਾਲੀ ਗੱਲ ਮੈਂ ਕਹਾਂ ਕੋਈ ਹੁੰਦੀ ਤੇ ਇਹ ਆਉਣੀ ਚਾਹੀਦੀ।
ਜੀ।
ਪੰਜਾਬ ਦੇ ਹਾਲਾਤ ਮਜੀਦ ਜੀ ਇਹ ਬਣ ਗਏ ਆ ਕਿ ਪੰਜਾਬ ਦੇ ਵਿੱਚ ਕਦੇ ਮਨੁੱਖੀ ਬਲੀ ਨਹੀਂ ਦਿੱਤੀ ਜਾਂਦੀ।
ਜੀ।
ਇਹਨੂੰ ਤੁਸੀਂ ਉੜੀਸਾ ਦੇ ਵਿੱਚ, ਝਾਰਖੰਡ ਦੇ ਵਿੱਚ, ਉਹਨਾਂ ਸੂਬਿਆਂ 'ਚ ਜਿਹੜੇ ਪਛਮੇ ਉਹਨਾਂ ਨੂੰ ਕੋਈ ਦੋਸ਼ ਨਹੀਂ ਦੇ ਰਿਹਾ, ਪਛੜੇਵੇਂ ਦੀ ਗੱਲ ਹੁੰਦੀ। ਪੰਜਾਬ ਨੂੰ ਤਾਂ ਬੜਾ ਅਗਾਂਹ ਵਧੂ ਤੇ ਇੱਕ ਜੰਗਜੂ ਸਟੇਟ ਮੰਨਿਆ ਗਿਆ। ਇਹਦੇ ਵਿੱਚ ਕੋਟ ਫੱਤੇ ਦਾ ਬਲੀ ਕਾਂਡ ਆ, ਜਿਹਦੇ ਵਿੱਚ ਅਦਾਲਤ ਨੇ ਸਜ਼ਾ ਦਿੱਤੀ। ਮੂਦਲ ਪਿੰਡ ਦਾ ਬਲੀ ਕਾਂਡ ਆ, ਇੱਥੇ ਖੰਨੇ ਲਾਗੇ ਦਾ ਬਲੀ ਕਾਂਡ ਆ। ਤੇ ਮੈਨੂੰ ਇਹ ਵੀ ਯਾਦ ਆ ਕਿ ਅੱਜ ਤੋਂ ਲਗਭਗ 30 ਸਾਲ ਪਹਿਲਾਂ ਦੋਰਾਹੇ ਦੇ ਵਿੱਚ ਵੀ ਇੱਕ ਨੰਨੇ ਬੱਚੇ ਦੀ ਜਾਨ ਜਿਹੜੀ ਆ ਉਹ ਬਲੀ ਕਾਂਡ 'ਚ ਲਈ ਗਈ ਸੀ।
ਜੀ।
ਮੈਂ ਇਹ ਸਮਝ ਰਿਹਾ, ਤਰਕਸ਼ੀਲ ਸੁਸਾਇਟੀ ਵੱਲੋਂ ਮੈਂ ਗੱਲ ਕਹਿ ਰਿਹਾ, ਮੈਂ ਇਹ ਸਮਝ ਰਿਹਾ ਕਿ ਯਾਰ ਇੰਨੀ ਮਤਲਬ ਗੈਰ ਸੰਜੀਦਗੀ ਹਕੂਮਤ ਦੀ ਠੀਕ ਨਹੀਂ ਹੈਗੀ। ਇਹ ਗੈਰ ਸੰਜੀਦਗੀ ਆ ਕਿ ਪੰਜਾਬ ਜਾ ਕਿਹੜੇ ਪਾਸੇ ਨੂੰ ਰਿਹਾ ਆ। ਉਹ ਪਾਸੇ ਨੂੰ ਰੋਕਣ ਵਾਸਤੇ ਬਹੁਤ ਵੱਡੀ ਲੋੜ ਆ ਕਿ ਅੰਧ ਵਿਸ਼ਵਾਸ, ਕਾਲਾ ਜਾਦੂ ਮੰਤਰ ਵਿਰੋਧੀ ਕਾਨੂੰਨ ਜਿਹੜਾ, ਉਹ ਤਾਂ ਸਗੋਂ ਸਰਕਾਰ ਨੂੰ ਆਪ ਭੱਜ ਕੇ ਲੈ ਕੇ ਆਉਣਾ ਚਾਹੀਦਾ ਵੀ ਸਾਡੀ ਸਟੇਟ ਦਾ ਕੀ ਹਾਲ ਬਣ ਰਿਹਾ ਆ।
ਜੀ।
ਤਾਂ ਸੁਸਾਇਟੀ 10 ਸਾਲਾਂ ਤੋਂ ਜ਼ੋਰ ਲਾ ਰਹੀ ਆ, ਮੰਗ ਪੱਤਰ ਦੇ ਰਹੀ, ਪਰ ਸਰਕਾਰ ਉਹਦੇ ਉੱਤੇ ਕੋਈ ਤਵੱਜੋ ਨਹੀਂ ਦੇ ਰਹੀ।
ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਮੰਨਿਆ ਜਾਂਦਾ ਸੀ ਕਿ ਆਮ ਆਦਮੀ ਪਾਰਟੀ punjab ਦੇ ਵਿੱਚ ਆਈ ਸੀ ਬਦਲ ਦੀ ਗੱਲ ਨੂੰ ਲੈ ਕੇ, ਤੇ ਇਹਨੂੰ ਕਾਹਦਾ ਖਤਰਾ ਇਹ ਅਜਿਹੇ ਕਾਨੂੰਨ ਲਿਆਉਣ ਦੇ ਵਿੱਚ?
ਜੀ ਹਾਂ, ਇਹਨਾਂ ਨੂੰ ਜਿਹੜਾ ਖਤਰੇ ਦੀ ਗੱਲ ਡਾਇਰੈਕਟ ਕੋਈ ਕਿਸੇ ਪਾਰਟੀ ਦੀ ਸਰਕਾਰ ਨਾਤੇ ਕੋਈ ਖਤਰਾ ਨਹੀਂ, ਪਰ ਜੋ ਪਾਲਿਸੀਜ਼ ਆ ਇਹਨਾਂ ਦੇ ਕੋਲ, ਹਕੂਮਤ ਦੇ ਕੋਲ, ਕੋਈ ਵੀ ਹਕੂਮਤ ਆ ਉਹਦੇ ਕੋਲ ਜੋ ਲੋਕਾਂ ਦੇ ਪ੍ਰਤੀ ਪਾਲਿਸੀ ਆ, ਲੋਕ ਅੰਧ ਵਿਸ਼ਵਾਸ 'ਚ ਡੁੱਬੇ ਹੋਏ ਹੋਣ, ਲੋਕ ਜਾਤਾਂ ਪਾਤਾਂ ਦੇ ਨਾਂ ਤੇ, ਜਾਤ ਪਾਤ ਵੀ ਅੰਧ ਵਿਸ਼ਵਾਸ ਹੀ ਹੈ, ਇੱਕ ਬਹੁਤ ਵੱਡਾ ਭਰਮਾ ਹੈਗਾ, ਉਹਦੇ ਵਿੱਚ ਖੁੱਬੇ ਹੋਏ ਹੋਣ, ਲੋਕ ਪਾਟੇ ਰਹਿਣ, ਇਹ ਜੋ ਮਰਜ਼ੀ ਸਰਕਾਰਾਂ ਕਰਦੀਆਂ ਰਹਿਣ ਤੇ ਲੋਕਾਂ ਦਾ ਉਹਨਾਂ ਵੱਲ ਧਿਆਨ ਨਾ ਜਾਵੇ ਤੇ ਲੋਕਾਂ 'ਚ ਕੋਈ ਯੂਨਿਟੀ ਨਾ ਬਣ ਸਕੇ।
ਜੀ ਜੀ।
ਲੋਕਾਂ ਨੂੰ ਜਿੰਨੀ ਦੇਰ ਭਰਮ 'ਚ ਡੁੱਬੇ ਰਹਿੰਦੇ ਆ, ਉਹ ਆਪਣੇ ਮਸਲਿਆਂ ਵਾਸਤੇ ਇਹ ਕੋਈ ਵੀ ਸਟਰਗਲ ਜਿਹੜੀ ਆ ਉਹ ਬਿਲਡ ਨਹੀਂ ਕਰ ਸਕਦੇ। ਤਾਂ ਸੁਸਾਇਟੀ ਇਹ ਸਮਝਦੀ ਆ ਕਿ ਜੇ ਜਨਤਾ ਨੂੰ ਅਸੀਂ ਅੰਧ ਵਿਸ਼ਵਾਸਾਂ ਤੋਂ ਮੁਕਤ ਕਰਨ ਦੇ ਵਿੱਚ ਜਾਂ ਅੰਧ ਵਿਸ਼ਵਾਸਾਂ ਦੇ ਖਿਲਾਫ ਆਵਾਜ਼ ਉਠਾਉਣ 'ਚ ਸਫਲ ਹੋ ਜਾਂਦੇ ਪੂਰੀ ਤਰ੍ਹਾਂ, ਤੇ ਜਨਤਾ ਜਦੋਂ ਅੰਧ ਵਿਸ਼ਵਾਸ ਛੱਡੂਗੀ ਫਿਰ ਅੱਛੀ ਸਟਰਗਲ ਜਿਹੜੀ ਆ ਉਹ ਬਿਲਡ ਹੋਊਗੀ ਇੱਥੇ।
ਇੱਕ ਗੱਲ ਹੋਰ, ਜਿੱਦਾਂ ਜਿਹੜੀ ਭਾਜਪਾ ਹੈਗੀ ਆ, ਅਸੀਂ ਮੰਨਦੇ ਹਾਂ ਕਿ ਉਹ ਸਿੱਧੀ ਫਿਰਕੂਵਾਦੀ ਪਾਰਟੀ ਆ, ਤੇ ਉਹ ਪਾਰਟੀ ਆਪਣੇ ਗੁਜਰਾਤ ਦੇ ਵਿੱਚ ਅਜਿਹਾ ਕਾਨੂੰਨ ਲਾਗੂ ਕਰ ਦਿੰਦੀ ਆ, ਤੇ ਪੰਜਾਬ ਦੇ ਵਿੱਚ ਜਿੱਥੇ ਆਮ ਆਦਮੀ ਪਾਰਟੀ ਆ, ਇਹ ਇਧਰ ਨੂੰ ਤੁਰਦੀ ਵੀ ਨਹੀਂ।
ਜੀ।
ਇਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਨਾ ਫਿਰਕੂ ਪਾਰਟੀ ਜਾਂ ਭਾਜਪਾ ਦੀ ਗੱਲ ਕਰਨੀ ਹੋਵੇ ਤੁਸੀਂ, ਤੇ ਮੈਨੂੰ ਇਹ ਲੱਗਦਾ ਕਿ ਜਦੋਂ ਇਹ ਕੋਈ ਕੰਮ ਕਰਦੇ ਆ ਤੇ ਬੜਾ ਗੋਲਮੋਲ ਢੰਗ ਦਾ ਕੰਮ ਕਰਦੇ ਆ।
ਜੀ।
ਸਾਨੂੰ ਨਹੀਂ ਭੁੱਲ ਸਕਦੀ ਪੰਜਾਬ ਦੇ, ਭਾਰਤ ਦੇ ਅਗਾਂਹ ਵਧੂ ਲੋਕਾਂ ਨੂੰ, ਚੰਗਾ ਸੋਚਣ ਵਾਲੇ, ਨਿਆਂ ਚਾਹੁਣ ਵਾਲਿਆਂ ਨੂੰ ਇਹ ਗੱਲ ਬੜਾ ਦੁਖੀ ਕਰਦੀ ਆ ਜਦੋਂ ਗੌਰੀ ਲੰਕੇਸ਼ ਦਾ ਕਤਲ ਹੁੰਦਾ ਆ, ਜਦੋਂ ਗੋਬਿੰਦ ਪੰਸਾਰੇ ਦਾ ਕਤਲ ਹੁੰਦਾ ਆ।
ਜੀ।
ਇਸੇ ਤਰ੍ਹਾਂ ਜਦੋਂ ਮਹਾਰਾਸ਼ਟਰ ਦੇ ਵਿੱਚ ਡਾਕਟਰ ਸਾਹਿਬ ਲੈ ਕੇ ਆਏ ਸੀ ਦੇ ਅੰਧਵਿਸ਼ਵਾਸ ਵਿਰੋਧੀ ਕਾਨੂੰਨ ਬਣਾਉਣ ਵਾਸਤੇ, ਵੱਡੇ ਪੱਧਰ ਤੇ ਦਬੋਲਕਰ ਜੀ ਨੇ ਗੱਲ ਉਠਾਈ, ਉਹਨਾਂ ਦਾ ਕਤਲ ਹੋ ਜਾਂਦਾ ਆ।
ਜੀ।
ਐਵੇਂ ਤੇ ਪੰਜਾਬ ਦੇ ਵਿੱਚ ਵੀ ਭਾਜਪਾ ਦੇ ਇੱਕ MLA ਨੇ ਉਹ ਜੋ ਬਿੱਲ ਦਿੱਤੇ ਸੀ ਤੇ ਮੰਗ ਪੱਤਰ ਦਿੱਤੇ ਤੇ ਉਹਨਾਂ ਨੇ ਪੇਸ਼ ਕਰਤਾ, ਪਰ ਨੀਤਨ ਜਿਹੜੀ ਆ ਅੱਜ ਜੋ ਤੁਸੀਂ ਕਹਿੰਦੇ ਆ ਵੀ ਮਤਲਬ ਨਹਾ ਧੋ ਕੇ ਤੁਹਾਡੇ ਪਾਪ ਲੱਥ ਜਾਣਗੇ, ਤੇ ਮੈਨੂੰ ਇਹ ਲੱਗਦੀ ਗੱਲ ਕਿ ਲੋਕਾਂ ਨੂੰ ਜਿੰਨਾ ਭਰਮਜਾਲ ਦੇ ਵਿੱਚ ਜਿੰਨਾ ਜ਼ਿਆਦਾ ਬਚਿਆ ਤਾਂ ਕੋਈ ਨਹੀਂ, ਪਰ ਭਾਜਪਾ ਨੇ ਹੱਦ ਕਰ ਦਿੱਤੀ ਹੈ ਜੀ।
ਜੀ।
ਇੱਕ ਤੈਅਸ਼ੁਦਾ ਏਜੰਡੇ ਦੇ ਤਹਿਤ। ਤੁਹਾਡੀ ਗੱਲ ਦਾ ਥੋੜ੍ਹਾ ਜਿਹਾ ਮੈਂ ਜਵਾਬ ਦੇਣਾ ਚਾਹੂੰਗਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ, ਕਿਉਂਕਿ ਜਿਹੜਾ ਉਹ ਛੁਪਵਾਂ ਏਜੰਡਾ ਆ ਲੋਕਾਂ ਨੂੰ ਅੰਧ ਵਿਸ਼ਵਾਸ ਭਰਮਜਾਲ ਦੇ ਵਿੱਚ ਫਸਾ ਕੇ ਰੱਖਣ ਦਾ, ਉਹ ਤਾਂ ਸਾਰੀਆਂ ਪਾਰਟੀਆਂ ਦੇ ਅੰਦਰ ਹੀ ਪਿਆ ਹੈ ਜੀ, ਕਿਉਂਕਿ ਉਹਨਾਂ ਦੇ ਕਾਰਕੁਨ ਉਹਨਾਂ ਦੇ ਵਿੱਚ ਬੈਠੇ ਆ, ਉਹ ਫਿਰ ਨਹੀਂ ਚੱਲਣ ਦਿੰਦੇ ਇਸ ਢੰਗ ਨਾਲ।
ਜੀ।
ਹਰ ਜਿਹੜੀ ਅੰਕੜਿਆਂ ਦੇ ਉੱਤੇ, ਅੰਕਾਂ ਤੇ ਤਾਂ ਖੜੀ ਆ ਸਰਕਾਰ ਕਿ ਜਦੋਂ ਕੋਈ ਸੱਜਾ ਖੱਬਾ ਅੰਕ ਹੋਊਗਾ ਤੇ ਉਹ ਛਲਾਂਗ ਲਵਾ ਦੇਣਗੇ ਨਾਲ ਵਿੱਚ ਜੀ।
ਇੱਕ ਜਿੱਦਾਂ ਹੁਣ mparora ਜੀ ਪੇਸ਼ ਕਰ ਰਹੇ ਨੇ ਬਿੱਲ, ਆਮ ਆਦਮੀ ਪਾਰਟੀ ਦੇ ਐਮਪੀ ਹੈਗੇ ਆ, ਤੇ ਦੂਸਰੇ ਪਾਸੇ ਆਮ ਆਦਮੀ ਦੀ ਪੰਜਾਬ ਦੇ ਵਿੱਚ ਸਰਕਾਰ ਹੈਗੀ ਆ, ਤੇ ਉਹ ਐਮਪੀ ਵੀ ਜਿਹੜੇ ਹੈਗੇ ਨੇ ਪੰਜਾਬ ਤੋਂ ਹੀ ਨੇ।
ਜੀ ਜੀ ਜੀ
ਇੱਥੇ ਪੰਜਾਬ ਸਰਕਾਰ ਉਹਨੂੰ ਲਾਗੂ ਕਰਨ ਤੋਂ, ਪੇਸ਼ ਕਰਨ ਤੋਂ ਆਨਾਕਾਨੀ ਕਰ ਰਹੀ ਆ।
ਜੀ
ਕੇਂਦਰ ਦੇ ਵਿੱਚ ਜਾ ਕੇ ਜਿੱਥੇ ਇਹਨਾਂ ਦਾ ਸ਼ਾਇਦ ਕੁਝ ਜ਼ਿਆਦਾ ਨਾ ਵੀ ਵੱਟਿਆ ਜਾਵੇ, ਉੱਥੇ ਇਹਨਾਂ ਦਾ ਐਮਪੀ ਇਸ ਨੂੰ ਪੇਸ਼ ਕਰ ਰਿਹਾ।
ਜੀ।
ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਰਾਜਨੀਤੀ ਬੜੀ ਜੀ ਮਤਲਬ ਲੋਕਾਂ ਨੂੰ ਭਰਮਾਉਣ ਵਾਲਾ ਮਾਮਲਾ ਬਣ ਚੁੱਕਾ ਆ ਇੱਥੋਂ ਦਾ, ਭਾਰਤ ਦਾ ਜਿਹੜਾ ਹੈਗਾ ਆ, ਜਿੱਥੇ ਤਾਂ ਪੰਜਾਬ ਦੇ ਵਿੱਚ 92 MLA ਆ ਔਰ ਇੱਕਦਮ ਜਿਹੜਾ ਆ ਉਹ ਕਾਨੂੰਨ ਬਣ ਸਕਦਾ ਏ ਪੰਜਾਬ ਦੇ ਵਿੱਚ, ਤਾਂ ਕੋਈ ਅੜਚਣ ਹੀ ਨਹੀਂ ਕਿਸੇ ਜਿਹੜਾ ਉੱਥੇ ਜਿਹੜਾ ਸੰਸਦ 'ਚ ਪੇਸ਼ ਕੀਤਾ ਜਾ ਰਿਹਾ ਜੀ ਆਪਣੇ ਮਜੀਦ ਜੀ, ਉਹ ਤਾਂ ਆਪਣੇ ਆਪ ਦੇ ਵਿੱਚ ਇੱਕ ਮਤਲਬ ਗੱਲ ਕਹਿਣ ਨੂੰ ਵੀ ਅਸੀਂ ਆ ਪੇਸ਼ ਕੀਤਾ, ਅਸੀਂ ਅੰਧ ਵਿਸ਼ਵਾਸਾਂ ਦੇ ਖਿਲਾਫ ਆ ਹੈਗੇ।
ਮੈਨੂੰ ਲੱਗਦਾ, ਇੱਕ ਮਿੰਟ, ਮੈਨੂੰ
ਜੇ ਬਾਈ ਤੁਸੀਂ ਪਾਰਟੀ ਪੱਧਰ ਤੇ ਖਿਲਾਫ ਆ ਤਾਂ ਪੰਜਾਬ ਦੇ ਵਿੱਚ ਤੁਹਾਡੀ ਬਹੁਮਤ ਵਾਲੀ, ਵੱਡੇ ਬਹੁਮਤ ਵਾਲੀ ਸਰਕਾਰ ਹੈਗੀ, ਇੱਥੇ ਪਾਸ ਕਰ ਦਿਓ। ਪਾਸ ਕਰਨ ਲਈ ਨੀਤਨ ਠੀਕ ਨਹੀਂ
ਜੀ, ਬਿਲਕੁਲ ਬਿਲਕੁਲ। ਤੇ ਤੁਸੀਂ ਐਮਐਲਏ ਵਿਧਾਇਕਾਂ ਨੂੰ, ਮੰਤਰੀਆਂ ਨੂੰ, ਸੰਤਰੀਆਂ ਨੂੰ ਮਿਲੇ ਹੋ,
ਜੀ।
ਮੈਨੂੰ ਲੱਗਦਾ ਸਾਰਿਆਂ ਨੇ ਹੀ ਇਹ ਕਿਹਾ ਵੀ ਇਹ ਲਾਗੂ ਹੋਣਾ ਚਾਹੀਦਾ।
ਇਹ ਤੋਂ ਮੁਨਕਰ ਤਾਂ ਕੋਈ ਨਹੀਂ ਹੁੰਦਾ ਜੀ। ਗੱਲ ਕਹਿੰਦੇ ਬਹੁਤ ਅੱਛੀ ਹੈ,
ਹੂੰ।
ਜਿਵੇਂ ਦੇਸ਼ ਦੇ ਵਿੱਚੋਂ ਅਨਪੜ੍ਹਤਾ ਹਟਾਉਣੀ, ਕੋਈ ਬੰਦਾ ਕਹੇ ਅਨਪੜ੍ਹਤਾ ਖਤਮ ਹੋਣੀ ਚਾਹੀਦੀ ਤਾਂ ਕਹਿੰਦੇ ਬਹੁਤ ਅੱਛੀ ਗੱਲ ਹੈਗੀ ਹੈ ਜੀ, ਗਰੀਬੀ ਖਤਮ ਹੋਣੀ ਚਾਹੀਦੀ ਬਹੁਤ ਅੱਛੀ ਗੱਲ ਹੈ, ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਬਹੁਤ ਅੱਛੀ ਗੱਲ ਹੈ, ਤੁਸੀਂ ਕਹੋ ਅੰਧ ਵਿਸ਼ਵਾਸ ਖਤਮ ਹੋਣੇ ਚਾਹੀਦੇ ਕਹਿੰਦੇ ਬਹੁਤ ਅੱਛੀ ਗੱਲ ਹੈ। ਸਵਾਲ ਤਾਂ ਉੱਤੇ ਕੰਮ ਕਰਨ ਦਾ ਨਾ ਜੀ, ਕਿਉਂਕਿ ਅੰਧ ਵਿਸ਼ਵਾਸਾਂ ਦੇ ਵਿੱਚ ਫਸੀ ਹੋਈ ਦੁਨੀਆ ਇਹਨਾਂ ਨੂੰ ਕਹਿ ਲਓ ਲੋਕਾਂ ਦੀ ਗੱਲ ਨਾ ਸੁਣਨ ਵਾਸਤੇ ਬਹੁਤ ਵਧੀਆ ਕਿ ਲੋਕ ਇਕਜੁੱਟ ਨਾ ਹੋ ਸਕਣ, ਜਾਤਾਂ ਧਰਮਾਂ ਅੰਧ ਵਿਸ਼ਵਾਸ ਦੇ ਨਾਂ ਤੇ ਪਟੇ ਰਹਿਣ, ਉਹਨਾਂ ਦੀ ਬੁੱਧੀ ਵਿਕਸਿਤ ਨਾ ਹੋ ਸਕੇ ਲੋਕਾਂ ਦੀ।
ਜੀ। ਜੀ ਜੀ। ਤੇ ਇਸ ਵੇਲੇ ਜਿਹੜਾ ਸਰਕਾਰ ਹੈਗੀ ਆ ਆਮ ਆਦਮੀ ਪਾਰਟੀ ਦੀ ਜਾਂ ਮੁੱਖ ਮੰਤਰੀ ਭਗਵੰਤ ਮਾਨ ਜੀ ਹੈਗੇ ਨੇ, ਇਹਨਾਂ ਨੂੰ ਤੁਸੀਂ ਇਸ ਬਿੱਲ ਨੂੰ ਲੈ ਕੇ ਜਾਂ ਪੰਜਾਬ ਦੇ ਵਿੱਚ ਕਾਨੂੰਨ ਬਣਾਉਣ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਸਿੱਧੇ ਸ਼ਬਦਾਂ ਦੇ ਵਿੱਚ, ਥੋੜ੍ਹੇ ਸ਼ਬਦਾਂ 'ਚ?
ਸਿੱਧੇ ਤੇ ਥੋੜ੍ਹੇ ਸ਼ਬਦਾਂ 'ਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੇ ਕੋਲ ਇਹ ਮੌਕਾ ਆਇਆ, ਇਹ ਇਤਿਹਾਸਕ ਮੌਕਾ ਆਇਆ ਕਿ ਜਦੋਂ ਤੁਸੀਂ ਇਸ ਦੇਸ਼ ਦੇ ਵਿੱਚ ਤੀਜੇ ਚੌਥੇ ਨੰਬਰ ਦੇ ਉੱਤੇ ਹੋਵੋਗੇ, ਜਦੋਂ ਤੁਸੀਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੰਧ ਵਿਸ਼ਵਾਸ ਤੇ ਜਾਦੂ ਮੰਤਰ ਵਿਰੋਧੀ ਕਾਨੂੰਨ ਪਾਸ ਕਰੋਗੇ। ਇਹ ਇਤਿਹਾਸਕ ਮੌਕੇ ਨੂੰ ਸਰਕਾਰ ਨੂੰ ਜਿਹੜਾ ਆ ਉਹ ਅਚੀਵ ਕਰਨਾ ਚਾਹੀਦਾ, ਪ੍ਰਾਪਤੀ ਕਰਨੀ ਚਾਹੀਦੀ ਉਹਦੀ, ਔਰ ਇੱਥੇ ਕਾਨੂੰਨ ਪਾਸ ਕਰਕੇ ਮੈਂ ਕਹਿੰਦਾ ਉਹ ਰਹਿਬਰਾਂ ਦੇ ਨਾਲ ਵੀ ਨਿਆਂ ਕਿਤੇ ਹੋਊਗਾ ਜੇਕਰ ਇਹ ਕਾਨੂੰਨ ਨੂੰ ਪਾਸ ਕਰਦੇ ਆ, ਜਿਨ੍ਹਾਂ ਨੇ ਵੱਡੀ ਲੜਾਈ ਅੰਧ ਵਿਸ਼ਵਾਸਾਂ ਦੇ ਖਿਲਾਫ ਲੜੀ ਹੋਈ ਹੈ।
ਜੀ।